ਰਾਤੀ ਆਪਾਂ 9:30 ਵਜੇ ਦੁਕਾਨ ਜਿਹੜੀ ਆ ਵਧਾ ਕੇ ਗਏ ਤੇ ਸਵੇਰੇ ਰੋਜ਼ ਬੇਟਾ ਜਿਹੜਾ ਵਾ 7 ਵਜੇ ਜਿਹੜਾ ਵਾ ਉਹ ਸ਼ਾਪ ਤੇ ਆਂਦਾ ਵਾ ਸਫਾਈ ਸ੍ਰੀ ਕਰਨ ਲਈ ਜਦੋਂ ਅੱਜ ਰੁਟੀਨ ਵਾਈ ਜਗ ਅੱਜ ਆਇਆ ਤੇ ਮੈਨੂੰ ਇਹਦਾ ਫੋਨ ਆ ਗਿਆ ਕਿ ਪਪਾ ਦੁਕਾਨ ਤੇ ਨਾ ਤਾਲੇ ਜਿਹੜੇ ਉਹ ਕੁੰਡੇ ਘੱਟ ਦਿੱਤੇ ਸ਼ਟਰ ਦੇ ਤੇ ਮੈਂ ਉਹਨੂੰ ਕਿਹਾ ਵੀ ਸ਼ਟਰ ਜਿਹੜਾ ਉਹ ਚੁੱਕੀ ਨਾ ਜਿੰਨੀ ਦੇਰ ਤੱਕ ਪੁਲਿਸ ਵਾਲੇ ਨਹੀਂ ਆਉਂਦੇ ਪਹਿਰੇ ਪੁਲਿਸ ਵਾਲਿਆਂ ਨੂੰ ਕੰਪਲੇਂਟ ਕੀਤੀ ਥੋੜੀ ਦੇਰ ਬਾਅਦ ਪੁਲਿਸ ਆਈ ਹੈ ਕਿ ਆਪਾਂ ਛੱਡਰ ਛੁੱਟਰ ਚੁੱਕਿਆ ਤੇ ਆ ਕੇ ਵੇਖਿਆ ਤੇ ਸਾਹਮਣੇ 7 ਮੋਬਾਈਲ ਸੀਗਾ ਨਵੇਂ ਉਹ ਜਿਹੜੇ ਸੀਗਾ ਵੀ ਉਹ ਹੈ ਨਹੀਂ ਸੀਗਾ ਤੇ ਬਾਅਦ ਚ ਵੇਖਿਆ ਇੱਕ ਜਿਹੜਾ ਇਨਵਰਟਰ ਦਾ ਬੈਟਰੀ ਹੈਗਾ ਉਹ ਵੀ ਨਹੀਂ ਇਨਵਰਟਰ ਛੱਡ ਗਿਆ ਬੈਟਰੀ ਛੱਡ ਗਿਆ ਬਾਕੀ ਗੱਲੇ ਵਿੱਚ 1.5-2000 ਰੁਪਏ ਸੀਗਾ ਉਹ ਲੱਗੇ ਕਿੰਨਾ ਕੁ ਨੁਕਸਾਨ ਤੁਸੀਂ ਹੁੰਦੇ ਹੋ ਉਹ ਜਿਹੜਾ ਟੋਟਲ ਜਿਹੜਾ ਨੀਅਰ ਅਬਾਊਟ ਲੱਖ ਰੁਪਏ ਦਾ ਮਸੋਂ ਨਾ ਪਾ ਕੇ ਬੋਲ ਛੜ ਕੀ ਕਹਿੰਦੇ ਸੀ ਪੁਲਸ ਵਾਲੇ ਕਹਿੰਦੇ ਜੀ ਇਹੀ ਪੀਸੀਆਰ ਵਾਲੇ ਵੀ ਆਏ ਉਹ ਕਹਿੰਦੇ ਜੀ ਇਹੀ ਤੇ ਆ ਸਤਵਾਂ ਫੇਰਾ ਜੀ ਸਾਡਾ ਤੇ ਹੁਣ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਡੇਢ ਘੰਟੇ ਜਦੋਂ ਚੋਦੀ ਦੀ ਵਾਰਦਾਤ ਹੋਈ ਆ 3 ਵਜੇ ਤੋਂ ਲੈ ਕੇ 4:30 ਵਜੇ ਦੇ ਵਿੱਚ ਵਿੱਚ ਇੱਕ ਵੀ ਕੋਈ ਪੁਲਿਸ ਪੀਸੀਆਰ ਵਾਲਾ ਇੱਥੋਂ ਜਾਂਦੇ ਆਂਦੇ ਜਾਂਦੇ ਨਹੀਂ ਦਿਖਿਆ ਉਹ ਸਾਨੂੰ ਜਦੋਂ ਫੇਰਾ ਆਇਆ ਇੱਥੇ ਕੰਡੇ ਸਾਡਾ ਤੇ ਸਤਵਾਂ ਫੇਰਾ ਹੋ ਗਿਆ ਜੀ ਅਸੀਂ ਤੇ 6 ਫੇਰੇ ਅੱਗੇ ਲਗਾ ਲਿਆ ਸਤਵਾਂ ਫੇਰਾ ਪਰ ਜਦੋਂ ਅਸੀਂ ਹੁਣ ਸੀਸੀਟੀਵੀ ਦੇਖਿਆ ਤੇ ਉਹਦੇ ਚ ਡੇਢ ਘੰਟੇ ਚ ਉਹਨਾਂ ਦਾ ਇੱਕ ਵੀ ਕੋਈ ਪੀਸੀਆਰ ਵਾਲਾ ਜਾਂ ਕੋਈ ਵੀ ਨਹੀਂ ਲੱਭਿਆ ਹੈਗਾ ਚੋਰੀ ਜਿਹੜੀ ਆ 3 ਵਜੇ ਤੋਂ ਲੈ ਕੇ 4:30 ਦੇ ਵਿੱਚ ਵਿੱਚ ਹੋਈ ਹੈ ਸਾਡੀ ਦੁਕਾਨ ਦਾ ਨਾਮ ਹੈ ਰਵੀ ਮਹਾਜੰਟਾ ਲਿਗੋ ਮੈਂ ਕਮੇਟੀ ਘਰ ਦੇ ਬਿਲਕੁਲ ਸਾਹਮਣੇ ਹੈ ਜੀਟੀ ਰੋਡ ਤੇ ਆ ਜੀ ਇਹ ਮੇਨ ਰੋਡ ਪੰਡਾ ਇੱਥੇ ਦੇਖੋ ਆਵਾਜਾਈ ਚਲਦੀ ਰਹਿੰਦੀ ਹੈ ਪਰ ਪੀਸੀਆਰ ਵਾਲਾ ਜਾਂ ਪੁਲਿਸ ਵਾਲੇ ਦੀ ਕੋਈ ਵੀ ਇੱਥੇ ਅਸੀਂ ਦੇਖਿਆ ਨਹੀਂ ਕਿ ਕੋਈ ਆਂਦਾ ਹੋਏ ਆ ਜਾਂਦਾ ਹੋਏ ਮੈਨੂੰ ਹੁਣੇ ਜਸਟ 5 ਮਿੰਟ ਪਹਿਲਾਂ ਹੀ ਪਤਾ ਲੱਗਾ ਪੀਰਾ ਦੀ ਮਹਾਜੰਟਾ ਲਿਕੋਮ ਦੀ ਦੁਕਾਨ ਦੇ ਉੱਤੇ ਜਿਹੜੀ ਥੋੜੀ ਹੋਈ ਹੈ ਪਰ ਮੈਂ ਉਸੇ ਟਾਈਮ ਆਕੀਰਾਂ ਦੇ ਨਾਲ ਮੈਂ ساری ਗੱਲਬਾਤ ਕੀਤੀ ਆ ਸੁਣਿਆ ਜੋ ਕੁਝ ਹੋਇਆ ਦਾ ਲੇਕਿਨ ਮੈਂ ਬੜਾ ਹੈਰਾਨ ਆ ਕਿ ਇਹ ਉਸ ਜਗ੍ਹਾ ਤੇ ਦੁਕਾਨ ਹੈ ਜਿੱਥੇ 24 ਘੰਟੇ ਲੋਕਾਂ ਦਾ ਆਣਾ ਜਾਣਾ ਹੈ ਮੇਨ ਰੋਡ ਛੜਕਦੇ ਤੇ ਕੋਈ ਉਹ ਲਾ ਨਹੀਂ ਆ ਔਰ ਮੈਂ ਐਸਐਸਪੀ ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹ ਰਿਹਾ ਕਿ ਸਾਰੀ ਰਾਤ ਤੁਹਾਡੀ ਪੀਸੀਆਰ 8 ਤੋਂ 8 ਚੱਲਦੀ ਹੈ ਉਹ ਪੀਸੀਆਰ ਕਿੱਥੇ ਹੈ ਕਿਉਂ ਨਹੀਂ ਉਹਨਾਂ ਨੂੰ ਜਵਾਬਤੌਲ ਵੀ ਲੈ ਜਾਂਦੀ ਆਪਾਂ ਠੀਕ ਆ ਕਿ ਲੋਕਾਂ ਦੇ ਵਿੱਚ ਬਹੁਤ ਵਧੀਆ ਐਸੇ ਨਸ਼ੇ ਦੇ ਵਿੱਚ ਤੁਸੀਂ ਲੱਗੇ ਹੋ ਸ਼ੋਰ ਵੀ ਤਰੀਕਾ ਵੀ ਬਜੀਏ ਲੇਕਿਨ ਸ਼ਹਿਰ ਦੀ ਸੇਫਟੀ ਵਾਸਤੇ ਆਪਾਂ ਕੀ ਕਰ ਰਹੇ ਆ ਬਹੁਤ ਸ਼ਹਿਰ ਦੇ ਵਿੱਚ ਰੋਜ਼ ਸਪਲੈਂਡਰ ਚੋਰੀ ਹੋ ਰਹੀ ਹੈ ਕਿ ਦੀ ਕਾਰ ਚੋਰੀ ਹੋ ਰਹੀ ਹੈ ਕਿਸੇ ਦੁਕਾਨ ਤੇ ਚੋਰੀ ਹੋ ਰਹੀ ਹੈ ਔਰ ਕਿਸੇ ਸਨੇਚਿੰਗ ਹੋ ਰਹੀ ਹੈ ਕਿਤੇ ਗੁੰਡਾਗਰਦੀ ਹੋ ਰਹੀ ਹੈ ਉਹ ਸਰ ਐਸਐਸਪੀ ਸਾਹਿਬ ਮੈਂ ਤਾਂ ਨਿੱਕੋ ਬੇਨਤੀ ਕਰਾਂਗਾ ਕਿ ਆਪਣੇ ਸ਼ਹਿਰ ਨੂੰ ਸੇਫ ਰੱਖੋ ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਸ਼ਹਿਰ ਸੇਫ ਨਹੀਂ ਹੈ ਲੋਕ ਸੇਫ ਨਹੀਂ ਹੈ ਤੇ ਆਪਾਂ ਪ੍ਰਸ਼ਾਸਨ ਤੋਂ ਲੋਕਾਂ ਦਾ ਜਿਹੜਾ ਮਨ ਚੁੱਕਿਆ ਜਾਏਗਾ ਅਸੀਂ ਆਪਣੇ ਆਪ ਨੂੰ ਅਨਸੁਰੱਖਿਤ ਆਪਰਾ ਮਹਿਸੂਸ ਕਰਦੇ ਪਏ ਆ ਮੈਨੂੰ ਬਹੁਤ ਅਫਸੋਸ ਹੈ ਕਿ ਮੇਰੇ ਦੁਕਾਨਦਾਰ ਸਾਥੀਆਂ ਦਾ ਪਿਛਲੇ ਦਿਨੀ ਅੱਗ ਦਾ ਰਿਜ਼ਲਟ ਖਾਨ ਹੋ ਗਿਆ ਉਸ ਟਾਈਮ ਤੇ ਵੀ ਇਹ ਪ੍ਰਸ਼ਾਸਨ ਦਾ ਇੰਨਾ ਮਾੜਾ ਰੋਲ ਸੀ ਕੋਈ ਬੰਦਾ ਵੀ ਉਥੇ ਪਹੁੰਚਿਆ ਨਹੀਂ ਸੀ ਕੋਈ ਹੈਲਪ ਵਾਸਤੇ ਕੋਈ ਹਸਾਰ ਲੈਣ ਤੱਕ ਨਹੀਂ ਪਹੁੰਚਿਆ ਭਈ ਅੱਗੇ ਸੜੇ ਦੋ ਪੀਸੀ ਵਾਲੇ ਪਿੱਛੇ ਖੜੇ ਸੀ ਜੋ ਕਿ ਵੀਡੀਓ ਬਣਾ ਰਹੇ ਬੜੀ ਮਾੜੀ ਗੱਲ ਹੈ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਨੂੰ ਸੀਫ ਰੱਖਿਆ ਜਾਵੇ ਇਹ ਚੋਰੀਆਂ ਤੇ ਨੱਥ ਪਾਈ ਜਾਵੇ ਜੋ ਗੁੰਡਾਗਰਦੀ ਸਨੇਚਿੰਗ ਲੁਟਕਾ ਖੂਆ ਹੋ ਰਹੀਆਂ ਨੇ ਇਹਨਾਂ ਦੇ ਧਿਆਨ ਦਿੱਤਾ ਜਾਵੇ ਮੈਂ ਇਹ ਆਪਣੇ ਵੱਲੋਂ ਵਪਾਰ ਮੰਡਲਰੋਂ ਇੱਕ ਐਸਐਸਪੀ ਸਾਹਿਬ ਨੂੰ ਡੈਪੂਟੇਸ਼ਨ ਦੇ ਤੌਰ ਤੇ ਜਲੂ ਮਿਲਾਂਗੇ ਜਿਨ੍ਹਾਂ ਵਿੱਚ ਆਪਣੇ ਸ਼ਹਿਰ ਦੀਆਂ ਮੁੱਖ ਜਿਹੜੀਆਂ ਸਾਡੀਆਂ ਡਿਮਾਂਡਸ ਨੇ ਜਿਹੜੀ ਸਾਡੀ ਚੋਰੀਆਂ ਦੀ ਹੱਦ ਕਾ 304 ਸ਼ਹਿਰ ਦੇ ਵਿੱਚ ਇਹਨਾਂ ਬਾਰੇ ਆਪਾਂ ਐਸਐਸਪੀ ਸਾਡੇ ਬੈਠ ਕੇ ਗੱਲ ਵਿਗਾੜਾਂਗੇ ਔਰ ਇਹਦੇ ਬਾਰੇ ਆਪਾਂ ਸਸਤੀ ਸਾਹਿਬ ਕੋਲੋਂ ਆਸ਼ਵਾਸ਼ਣ ਵੀ ਲਵਾਂਗੇ ਕਿ ਸ਼ਹਿਰ ਦੀ ਸੁਰੱਖਿਆ ਵਾਸਤੇ ਸ਼ਹਿਰ ਦੀ ਸੇਫਟੀ ਵਾਸਤੇ ਲੋਕਾਂ ਦੀ ਸੇਫਟੀ ਵਾਸਤੇ ਸਾਡੇ ਕੀ ਕਰਦੇ ਨੇ ਤੇ ਅਸੀਂ ਉਹਨਾਂ ਨਾਲ ਮਿਲ ਕੇ ਸਾਰੀ ਬਲ ਕਰਾਂਗੇ ਪ੍ਰਧਾਨ ਜੀ ਦੇਖੋ ਜਿਹੜਾ ਕ੍ਰਾਈਮ ਰੇਟ ਜ਼ੀਰੋ ਦੱਸਿਆ ਜਾ ਰਿਹਾ ਹੈ ਇਹ ਤੇ ਜਿੰਨਾ ਮਰਜ਼ੀ ਕੋਈ ਕਰ ਲੇ ਇਹ ਨਾ ਕੋਈ ਗਲਤ ਕੰਮ ਨਹੀਂ ਕੀਤਾ ਅੱਜ ਮੀਡੀਆ ਦਾ ਸੋਸ਼ਲ ਮੀਡੀਆ ਤੇ ਸਭ ਕੁਝ ਆ ਰਿਹਾ ਵਾ ਮੈਨੂੰ ਕਾਜੀ ਤੁਹਾਨੂੰ ਮੈਨੂੰ ਪਤਾ ਲੱਗਾ ਕਿ ਤੁਹਾਡਾ ਵੀ ਐਸਐਸਪੀ ਦਫ਼ਤਰ ਦੇ ਬਾਹਰ ਤੇ ਮੋਟਰਸਾਈਕਲ ਚੋਰੀ ਹੋ ਗਿਆ ਇਸ ਤੋਂ ਮੰਦ ਭਾਗੀ ਕਰਨਾ ਕੀ ਹੋ ਸਕਦੀ ਹੈ ਕਿ ਤੁਸੀਂ ਉੱਥੇ ਇੱਕ ਪ੍ਰੈਸ ਮੀਟਿੰਗ 'ਚ ਗਏ ਹੋ ਤੇ ਤੁਹਾਡਾ ਹੀ ਤੁਸੀਂ ਨਹੀਂ ਸੇਫ ਹੈਗੇ ਤੇ ਆਮ ਲੋਕਾਂ ਦਾ ਕੀ ਹੈ ਜੇ ਕੱਲ ਹੀ ਇੱਕ ਮੁੰਡਾ ਸਾਡਾ ਗਗਨ ਕੁਲੁਕੀਆ ਵਾ ਸਬਜ਼ੀ ਮੰਡੀ ਕੰਮ ਕਰਦਾ ਗਰੀਬ ਆਦਮੀ ਆ ਉਹਦਾ ਘਰ ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋ ਗਿਆ ਕਿਸੇ ਦੇ ਬੈਟਰ ਲਾਇਆ ਜਾ ਰਿਹਾ ਪਾਰ ਦੇ ਵਿੱਚੋਂ ਕਿਸੇ ਅਟੈਕ ਖੁੱਲੇ ਜਾ ਰਹੇ ਨੇ ਇਹ ਜੰਗਲ ਰਾਜ ਬਣ ਗਿਆ ਸਾਡਾ ਗੁਰਦਾਸਤਰ ਮੈਂ ਹੈਰਾਨ ਆ ਸਾਡੇ ਪੰਜਾਬ ਚ ਕੀ ਹੋ ਰਿਹਾ ਵਾ ਯੂਪੀ ਬਿਹਾਰ ਤਾਂ ਸੇਫ ਹੋਈ ਜਾ ਰਿਆ ਉਹਦਾ ਕ੍ਰਾਈਮ ਜਿਹੜਾ ਜ਼ੀਰੋ ਹੋ ਰਿਹਾ ਜਾਂ ਕੀ ਵੈਪਰ ਮੈਂ ਭਵਨ ਸੁਮਨ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਕਿ ਤੁਸੀਂ ਪਲੀਜ਼ ਪਲੀਜ਼ ਪੰਜਾਬ ਉੱਤੇ ਧਿਆਨ ਦਿਓ ਤੁਹਾਡੇ ਪੰਜਾਬ ਦੇ ਹਾਲਾਤ ਦਿਨ ਬਦਲ ਬਦਤਰ ਹੋ ਜਾ ਰਹੇ ਨੇ ਹਕਰਾਇਮ ਵਧ ਰਿਹਾ ਵਾ ਲੋ